ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਤੁਸੀਂ ਆਪਣੇ ਲੜਕਾ ਜਾਂ ਲੜਕੀ ਦੀ ਐਡ ਪਵਾਉਣ ਲਈ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੇ ਲੜਕੀਆਂ ਦੀ ਐਡ ਅਸੀਂ ਫ੍ਰੀ ਵਿੱਚ ਲਗਾਉਂਦੇ ਆ ਤੇ ਲੜਕਿਆਂ ਦੀ ਐਡ ਲਈ ਅਸੀਂ ਬਹੁਤ ਘੱਟ ਫੀਸ ਲੈਂਦੇ ਆ। ਤੇ ਆਓ ਜੀ, ਨੋਟ ਕਰਦੇ ਆ ਅੱਜ ਦੇ ਕੁਝ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਰਮਨਦੀਪ ਕੌਰ ਕਾ, ਜਨਮ ਬਾਈ ਨੌਂ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਈਟੀਟੀ ਕੋਰਸ ਦੋ ਸਾਲ ਦਾ ਤੇ B A Bachelor of Arts, M A Punjabi the master of arts ਜੀ ਇਹਨਾਂ ਨੇ ਕੀਤਾ ਹੋਇਆ। ਦੋ ਭਰਾ ਨੇ, ਪਤਾ ਜਲੰਧਰ, ਕਾਸਟ ਮਜ਼੍ਹਬੀ ਸਿੱਖ। ਇਹਨਾਂ ਨੂੰ ਐਨ ਆਰ ਆਈ ਜਾਂ ਸਰਕਾਰੀ ਨੌਕਰੀ ਵਾਲਾ ਲੜਕਾ ਚਾਹੀਦਾ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅੰਮ੍ਰਿਤਧਾਰੀ ਗੁਰਸਿੱਖ ਰਾਜਪੂਤ ਲੜਕਾ, ਉਮਰ ਅਠਤਾਲੀ ਸਾਲ, ਪੜ੍ਹਾਈ ਬਾਰਾਂ ਪਾਸ, ਕੱਦ ਪੰਜ ਫੁੱਟ ਸੱਤ ਇੰਚ। ਲੜਕੇ ਦਾ ਆਪਣਾ ਕਾਰੋਬਾਰ ਹੈ। ਲੜਕਾ ਤਲਾਕਸ਼ੁਦਾ ਹੈ। ਇਹਨਾਂ ਨੂੰ ਐਨ ਆਰ ਆਈ ਜਾਂ ਸਰਕਾਰੀ ਨੌਕਰੀ ਵਾਲੀ ਤਲਾਕਸ਼ੁਦਾ ਬਿਨਾਂ ਬੱਚੇ ਵਾਲੀ ਲੜਕੀ ਚਾਹੀਦੀ ਹੈ ਜੀ। ਲੜਕੀ ਚਾਹੇ ਚਾਲੀ ਤੋਂ ਪਚਵੰਜਾ ਸਾਲ ਤੱਕ ਦੀ ਹੋਵੇ, ਘਰ ਜਮਾਈ ਰੱਖਣ ਵਾਲੇ ਵੀ ਸੰਪਰਕ ਕਰ ਸਕਦੇ ਨੇ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਲਈ ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਤਨੀਸ਼ਾ, ਕਾਸਟ ਰਾਮਦਾਸੀਆ, ਜਨਮ ਬਾਈ ਦਸ ਉੱਨੀ ਸੌ ਅਠਾਨਵੇਂ, ਜਨਮ ਦਾ ਸਮਾਂ ਇੱਕ ਵੱਜ ਕੇ ਦਸ ਪੀ ਐਮ ਦਾ, ਕੱਦ ਪੰਜ ਫੁੱਟ ਦੋ ਇੰਚ, ਪਿਤਾ ਸੁਰਿੰਦਰ ਕੁਮਾਰ, ਮਾਤਾ ਚੰਦਰਕਲਾ, ਇੱਕ ਭਰਾ ਦੋ ਭੈਣਾਂ ਨੇ ਜੀ ਇਹਨਾਂ ਦੀਆਂ। ਪੜ੍ਹਾਈ ਬੀਟੈਕ ਸੀਐਸਸੀ, ਪਤਾ ਪਟਿਆਲਾ। ਲੜਕੀ ਪ੍ਰਾਈਵੇਟ ਜੌਬ ਕਰਦੀ ਹੈ ਜੀ। ਲੜਕੀ ਮੰਗਲੀਕ ਹੈ। ਇਹਨਾਂ ਨੂੰ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਦਾ ਲੜਕਾ ਚਾਹੀਦਾ ਜੀ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਲਈ ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਜਨਮ ਦੋ ਹਜ਼ਾਰ ਦੋ, ਪੜ੍ਹਾਈ ਯੂਨੀਵਰਸਿਟੀ ਸਰੀ ਕੈਨੇਡਾ ਜੀ। ਮੰਗ ਇਹਨਾਂ ਨੂੰ ਲੜਕਾ ਸਰੀ ਕੈਨੇਡਾ ਵਿੱਚ ਵਿਜ਼ਟਰ ਵੀਜ਼ੇ ਤੇ ਗਿਆ ਹੋਵੇ ਤੇ ਜੋ ਲੜਕੀ ਦੀ ਬਾਕੀ ਰਹਿੰਦੀ ਫੀਸ ਦਾ ਖਰਚਾ ਚੁੱਕ ਸਕੇ। ਕੰਟੈਕਟ ਮੈਰਿਜ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਫੋਨ ਨੰਬਰ ਦਿੱਤਾ ਗਿਆ ਪਰਿਵਾਰ ਦਾ, ਵਧੇਰੇ ਜਾਣਕਾਰੀ ਲਈ ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿਮਰਤ ਕੌਰ ਸਿੱਧੂ, ਕਾਸਟ ਜੱਟ ਸਿੱਖ, ਜਨਮ ਨੌਂ ਦੋ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ Bachelor in Commerce from Punjab University, post graduation in financial service, working in R B C Bank as credit card advisor ਜੀ। ਇਹ ਲੜਕੀ ਕੈਨੇਡਾ ਵਿੱਚ ਬਰੈਂਪਟਨ ਵਿੱਚ ਵਰਕ ਪਰਮਿਟ ਤੇ ਆ। ਪਰਿਵਾਰ ਵਿੱਚ ਇੱਕ ਵੱਡਾ ਭਰਾ ਗੌਰਮੈਂਟ ਬੈਂਕ ਇੰਡੀਆ ਵਿੱਚ ਜੌਬ ਕਰਦਾ ਜੀ, ਇੱਕ ਛੋਟਾ ਭਰਾ ਕੈਨੇਡਾ ਵਿੱਚ ਆ। ਪਿਤਾ ਦਾ ਫਾਰਮੇਸੀ ਸਟੋਰ ਆ, ਮਾਤਾ ਹਾਊਸ ਵਾਈਫ ਨੇ। ਪਤਾ ਸੈਕਟਰ ਇੱਕ ਸੌ ਛੱਬੀ ਖਰੜ ਮੋਹਾਲੀ। ਇਹਨਾਂ ਨੂੰ ਜੱਟ ਸਿੱਖ ਕੈਨੇਡਾ ਪੀਆਰ ਲੜਕਾ ਚਾਹੀਦਾ ਜੀ। ਫੋਨ ਨੰਬਰ ਦਿੱਤਾ ਗਿਆ ਪਰਿਵਾਰ ਦਾ, ਵਧੇਰੇ ਜਾਣਕਾਰੀ ਲਈ ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸ਼ਨੀ ਅਗਰਵਾਲ, ਕਾਸਟ ਅਗਰਵਾਲ, ਕੱਦ ਪੰਜ ਫੁੱਟ ਚਾਰ ਇੰਚ, ਸਟੱਡੀ ਅੱਠ ਪਾਸ ਨੇ ਜੀ ਇਹ। ਫੈਮਿਲੀ 'ਚ ਇਹਨਾਂ ਦੇ ਮਦਰ ਨੇ, ਫਾਦਰ ਨੇ ਤੇ ਟੂ ਬ੍ਰਦਰ ਨੇ, ਇੱਕ ਸਿਸਟਰ ਆ। ਬ੍ਰਦਰ ਵਰਕ ਟੂਗੇਦਰ ਜੀ, ਇਹ ਸਾਰੇ ਭਰਾ ਇਕੱਠੇ ਕੰਮ ਕਰਦੇ ਨੇ। ਇਹਨਾਂ ਦਾ ਆਪਣਾ ਇੱਕ ਘਰ ਆ। ਐਡਰੈਸ ਸਤਾਈ ਸੈਣੀ ਵਿਹਾਰ, ਫੇਸ ਵਨ ਬਲਟਾਣਾ, ਜੀਰਕਪੁਰ। ਇਹਨਾਂ ਨੂੰ ਗਰੀਬ ਘਰ ਦੀ ਸਿੰਪਲ ਘਰੇਲੂ ਲੜਕੀ ਚਾਹੀਦੀ ਹੈ ਜੀ, ਭਾਵੇਂ ਲੜਕੀ ਕਿਸੇ ਵੀ ਕਾਸਟ ਦੀ ਹੋਵੇ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ ਤਿੰਨ ਤਿੰਨ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ B C A computer. ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਜੀ, ਨਾਗਰਾ ਓਨਟਾਰੀਓ ਵਿੱਚ। ਦੋ ਸਿਸਟਰ ਨੇ, ਮੈਰਿਡ ਨੇ। ਪਿਤਾ ਰਿਟਾਇਰ ਪੁਲਿਸ ਸਬ ਇੰਸਪੈਕਟਰ, ਮਾਤਾ ਹਾਊਸ ਵਾਈਫ ਨੇ। ਜ਼ਮੀਨ ਚਾਰ ਕਿੱਲੇ ਆ। ਪਤਾ ਧਾਰੀਵਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਗੋਤ ਸੰਧੂ। ਮੰਗ ਇਹਨਾਂ ਨੂੰ ਬੀਏ ਜਾਂ ਪੀਜੀਆਈਡੀਸੀ ਜਾਂ ਬੀਐਸਸੀ ਨਰਸਿੰਗ ਵਾਲੀ ਲੜਕੀ ਚਾਹੀਦੀ ਆ ਜਾਂ ਲੜਕੀ ਕੈਨੇਡਾ ਵਿੱਚ ਪੀਆਰ ਹੋਵੇ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਅੰਮ੍ਰਿਤਸਰ ਸਾਹਿਬ, ਫਿਰੋਜ਼ਪੁਰ, ਗੁਰਦਾਸਪੁਰ, ਮੋਗੇ ਏਰੀਏ ਨੂੰ ਪਹਿਲ ਆ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਸਿੱਧੂ, ਜਨਮ ਉਨੱਤੀ ਇੱਕ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ B S C nursing D M C hospital Ludhiana ਚੋਂ ਕਰੀ ਹੈ ਜੀ ਇਹਨਾਂ ਨੇ। ਆਰ ਐਨ ਕਲੀਅਰ ਆ। Job R N at government hospital Brampton, Canada 'ਚ ਜੀ। ਲੜਕੀ ਅੰਮ੍ਰਿਤਧਾਰੀ ਆ। ਪਤਾ ਤ ਮੰਡੀ ਡੱਬਵਾਲੀ, ਸਿਰਸਾ, ਹਰਿਆਣਾ। ਪਿਤਾ ਆਤਮਾ ਸਿੰਘ ਲੈਕਚਰਰ ਨੇ ਜੀ ਗੌਰਮੈਂਟ ਸਕੂਲ 'ਚ, ਮਾਤਾ ਬਲਜੀਤ ਕੌਰ ਹਾਊਸ ਵਾਈਫ ਨੇ। ਭੈਣ ਕੋਈ ਨਹੀਂ ਜੀ, ਭਰਾ ਇੱਕ ਕੈਨੇਡਾ 'ਚ ਆ। ਮੰਗ ਇਹਨਾਂ ਨੂੰ ਲੜਕਾ ਗੁਰਸਿੱਖ ਸੋਹਣਾ, ਵੈਜੀਟੇਰੀਅਨ ਚਾਹੀਦਾ ਜੀ ਤੇ ਕੋਈ ਨਸ਼ਾ ਨਾ ਕਰਦਾ ਹੋਵੇ, ਲੜਕਾ ਪੜ੍ਹਿਆ ਲਿਖਿਆ ਹੋਵੇ, ਕੈਨੇਡਾ ਜਾਂ ਯੂ ਐਸ ਏ ਦਾ ਪੀਆਰ ਚਾਹੀਦਾ ਜੀ। ਜ਼ਮੀਨ ਪੱਚੀ ਤੋਂ ਤੀਹ ਕਿੱਲੇ ਹੋਵੇ ਲੜਕੇ ਨੂੰ। ਬਠਿੰਡਾ, ਬਰਨਾਲਾ, ਸੰਗਰੂਰ, ਪਟਿਆਲਾ, ਮੋਹਾਲੀ, ਚੰਡੀਗੜ੍ਹ, ਲੁਧਿਆਣਾ, ਮਾਲਵੇ ਨੂੰ ਪਹਿਲ ਆ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਲਈ ਤੁਸੀਂ ਗੱਲਬਾਤ ਕਰ ਸਕਦੇ ਹੋ। ਇਹ ਸਨ ਅੱਜ ਦੇ ਜੀ ਕੁਝ ਰਿਸ਼ਤੇ। ਵੀਡੀਓ ਨੂੰ ਪੂਰੀ ਦੇਖਿਆ ਕਰੋ ਤੇ ਐਡ ਲਗਵਾਉਣ ਲਈ ਤੁਸੀਂ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।